ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਾਂ ਅੱਜ ਖੜੇ ਹਾਂ ਝਾੜੂ, ਠੀਕ ਆ, ਜ਼ਿਲ੍ਹਾ ਸੰਗਰੂਰ, ਤਹਿਸੀਲ ਚੀਮਾ, ਤਹਿਸੀਲ ਚੀਮਾ।
ਹਾਂ ਬਾਈ ਜੀ। ਸੰ- ਹਾਂਜੀ।
ਬਾਈ ਜੀ, ਆਪਾਂ ਬਾਈ ਜੀ ਲਵੇ ਆਏ ਆਂਗੇ ਸਪੈਸ਼ਲ। ਪਹਿਲਾਂ ਬਾਈ ਜੀ ਸਾਰੇ ਬਾਈਆਂ ਦਾ ਪਹਿਲੇ ਸਤਿ ਸ੍ਰੀ ਅਕਾਲ ਕਰਦੇ ਬਾਈ ਜੀ।
ਤਾਂ ਸਤਿ ਸ੍ਰੀ ਅਕਾਲ ਬਾਈ, ਬਹੁਤ ਬਹੁਤ ਧੰਨਵਾਦ ਬਾਈ ਆਉਣ ਤੇ।
ਠੀਕ ਆ, ਹਾਂਜੀ ਹਾਂਜੀ ਬਾਈ, ਆਪਾਂ ਨੂੰ ਨਵਾਂ ਹੁਣ ਕੰਮ ਤੋਰਿਆ ਬਾਈ ਨੇ। ਮਾਲ ਵੀ ਬਾਈ ਜੀ ਆਪਾਂ ਤੋਂ ਲਿਆਇਆ ਸੀਗਾ, ਇਹ ਬੱਕਰੀਆਂ ਦਾ ਰੱਖਣ ਵਾਸਤੇ ਪੱਠਾਂ ਲਿਆਇਆ ਸੀਗਾ ਛੋਟੀਆਂ।
ਹਾਂਜੀ ਬਾਈ ਜੀ।
ਅੱਜ ਬਾਈ ਆਪਾਂ ਤੋਂ ਛੋਟਾ ਮੇਮਣਾ ਲੈਣ ਆਇਆ ਸੀਗਾ।
ਹਾਂ ਬਾਈ ਜੀ।
ਠੀਕ ਆ ਜੀ, ਤੁਹਾਨੂੰ ਮੇਮਣਾ ਵੀ ਦਿਖਾਵਾਂਗੇ ਬਾਈ ਜੀ।
ਹਾਂਜੀ।
ਨਾ ਬਾਈ ਜੀ, ਆਪਾਂ ਦੱਸ ਦਿਆਂਗੇ, ਭਰਾ ਕਨਾ ਆਪਣਾ ਗੁਰਦੁਆਰੇ ਦੇ ਵਿੱਚ ਮਹਾਰਾਜ ਦੇ ਕਨਾ ਡਿਊਟੀ ਕਰਦਾਗਾ। ਬਹੁਤ ਚੰਗੀ ਗੱਲ ਆ ਬਾਈ ਜੀ, ਨਾਲ ਦੀ ਨਾਲ ਬੱਕਰੀ ਪਾਲਣ ਦਾ ਕੰਮ ਵੀ ਸਟਾਰਟ ਕਰ ਰੱਖਿਆਗਾ।
ਹਾਂ ਬਾਈ।
ਬਹੁਤ ਖੁਸ਼ੀ ਦੀ ਗੱਲ ਆ ਵੀਰੇ। ਤੁਸੀਂ ਬਾਈ ਜੀ ਕਹਣਾ ਬਾਈ ਵਾਂਗੂ ਦੇਖੋ ਕਿੰਨਾ ਬਾਈ ਦਾ ਸੋਹਣਾ ਕੰਮ ਆਗਾ, ਬਾਈ ਵੀ ਨਾਲ ਦੀ ਨਾਲ ਡਿਊਟੀ ਪਗਾ ਰਿਹਾ ਹੈਗਾ। ਠੀਕ ਆ ਬਾਈ ਜੀ। ਬਾਈ ਜੀ ਤੁਸੀਂ ਦੱਸੋ ਵੀ ਹਾਂ ਕਿਵੇਂ ਆ ਇਹ ਕੰਮ ਕਾਰ?
ਹਾਂ ਬਾਈ ਜੀ, ਬਹੁਤ ਵਧੀਆ ਕੰਮ ਕਾਰ ਆ ਬਾਈ ਜੀ,
ਠੀਕ ਆ, ਵਧੀਆ ਕੰਮ ਆ, ਦਿਲੋਂ ਦੱਸਿਓ, ਕੋਈ ਆ ਨਾ ਦੱਸੇ ਕੱਲੇ ਆਪਣੇ ਖੜੇ ਬਾਈ ਆਪਾਂ ਨੂੰ ਸਾਰੇ ਦੇਖਣ ਵਾਲੇ ਨੇ।
ਪੂਰਾ ਵਧੀਆ ਕੰਮ ਆ ਪੂਰਾ ਵੀਰੇ।
ਆਪਾਂ ਕਹਿੰਦਾ ਇਹ ਬਾਈ ਹੁਣ ਵਿੱਚ ਸੰਗੀ ਜਾਂਦੇ ਆ, ਵਿੱਚ ਕਹਿੰਦੇ ਨੇ ਵੀ ਯਾਰ ਕੰਮ ਕਿਵੇਂ ਆ ਕਿਵੇਂ ਨਾ। ਬਾਈ ਕਹਿੰਦਾ ਜ਼ਿਮੀਂਦਾਰਾਂ ਦਾ ਮੁੰਡਾ ਹੈਗਾ ਬਾਈ ਜੀ, ਸ਼ੌਂਕ ਰੱਖਦਾਗਾ, ਨਾਲ ਗੁਰੂ ਮਹਾਰਾਜ ਦੀ ਡਿਊਟੀ ਪਗਾ ਕੇ ਆਉਂਦਾਗਾ, ਨਾਲ ਆਪਦੇ ਪਸ਼ੂਆਂ ਨੂੰ ਸਾਂਭ ਰਿਹਾ ਹੈਗਾ। ਬਹੁਤ ਸੋਹਣਾ ਕੰਮ ਕਰ ਰਿਹਾ ਹੈਗਾ
ਬਾਈ ਜੀ, ਖੁਰਾਕ ਦੇ ਹਿਸਾਬ ਨਾਲ ਪਸ਼ੂ ਪਾਲਦੇ ਨੇ ਵੀਰ ਜੀ।
ਖੁਰਾਕ ਦੇ ਹਿਸਾਬ ਨਾਲ।
ਹਾਂਜੀ।
ਬਾਈ ਜੀ ਫਿਰ ਤੁਸੀਂ ਘਰੇ ਰੱਖਦੇ ਹੋ ਪਸ਼ੂਆਂ ਨੂੰ ਕਿ ਨਾ ਬਾਹਰੇ ਲੈ ਜਾਂਦੇ ਹੋ?
ਚਾਰ ਦਿਨ ਬਾਹਰੇ ਬਾਈ ਜੀ, ਚਾਰ ਦਿਨ ਘਰੇ ਜੀ।
ਅੱਛਾ ਜੀ, ਠੀਕ ਆ ਜੀ, ਚੱਲ ਵਧੀਆ ਬਾਈ ਜੀ, ਵਧੀਆ ਹੈਗਾ ਕੰਮ, ਕੋਈ ਮਾੜਾ ਤਾਂ ਨਹੀਂ?
ਹਾਂਜੀ। ਵਧੀਆ ਕੰਮ ਆ ਵੀਰ ਜੀ,
ਠੀਕ ਆ। ਦੇਖੋ ਬਾਈ ਜੀ, ਬਹੁਤ ਵਧੀਆ ਬਾਈ ਦਾ ਰਿਸਪੌਂਸ ਹੈਗਾ।
ਵਧੀਆ ਕੱਖ ਕੰਡਾ ਖਾਂਦੇ ਨੇ ਵੀਰ ਜੀ, ਜਵੀ ਖਾਂਦੇ ਨੇ, ਲੂਸਣ ਖਾਂਦੇ ਨੇ ਵੀਰ ਜੀ।
ਹਾਂਜੀ ਬਾਈ, ਕਿਹੜਾ ਆਪਾਂ ਤੋਂ, ਠੀਕ ਆ, ਕਿਹੜਾ ਬਾਈ ਆਪਾਂ ਤੋਂ ਪਸ਼ੂ ਲਿਆਏ ਤੀਗੇ, ਤੁਸੀਂ ਆ ਬਾਈਆਂ ਨੂੰ ਦੱਸ ਦਿਓ ਦੇਖਣ ਵਾਲਿਆਂ ਨੂੰ ਵੀ ਬਾਈ ਆਪਣੇ ਪਸ਼ੂ ਤੁਹਾਨੂੰ ਚੰਗੇ ਲੱਗੇ।
ਬਹੁਤ ਵਧੀਆ ਲੱਗੇ ਬਾਈ ਜੀ। ਦੇਖ ਲਓ ਬੱਕਰੇ ਤੇ ਮਾਰ ਕੇ ਜੀ ਕੈਮਰਾ, ਪਟ
ਹਾਂ, ਬੱਕਰਾ ਵੀ ਦਿਖਾਉਣਾ ਬਾਈਆਂ ਦਾ ਤੇ ਬੱਕਰੀਆਂ ਵੀ ਦਿਖਾਉਣੇ ਆ। ਠੀਕ ਆ ਬਾਈ ਜੀ, ਤੁਸੀਂ ਵੀ ਕਹਿੰਦਾ ਬਾਈ ਜੇਕਰ ਕੰਮ ਕਰਨਾ ਚਾਹੁੰਦੇ ਹੋ ਤੁਸੀਂ ਕੰਮ ਚਲਾ ਸਕਦੇ ਹੋ। ਠੀਕ ਆ, ਤੁਹਾਨੂੰ ਬੱਕਰੀਆਂ ਵੀ ਦਿਖਾਉਂਦੇ ਆ ਬਾਈ ਜੀ, ਬਾਈ ਦਾ ਬੱਕਰਾ ਵੀ ਦਿਖਾਉਂਦੇ ਆ। ਆਪਾਂ ਤਾਂ ਬਾਈ ਛੋਟੇ ਛੋਟੇ ਮੇਮਣੇ ਲਿਆਇਆ ਸੀਗਾ, ਬਾਈ ਦੀ ਮਿਹਨਤ ਰੰਗ ਲਿਆ ਰੱਖਿਆ ਲਿਆਂਦਾ ਬਾਈ ਵਧੀਆ ਐਨ ਚੰਗੇ ਢੰਗ ਨਾਲ ਪਸ਼ੂ ਮਾਰਚ ਚ ਲਿਆਂਦੇ ਤੀ ਬਾਈ ਨੇ।
ਮਾਰਚ ਚ ਲਿਆਂਦੇ ਹੋਏ ਨੇ ਬਾਈ ਜੀ।
ਬਾਈ ਜੀ ਗਾਹਾਂ ਜਾ ਕੇ ਕਹਿੰਦਾ ਵਾਢੀਆਂ ਤੋਂ ਬਾਅਦ ਜਾ ਕੇ ਬਾਈ ਜੀ ਵਾਢੀਆਂ ਤੋਂ ਗਾਹਾਂ ਜਾ ਕੇ ਨਵੇਂ ਦੁੱਧ ਕਰਾਉਂਗੇ ਹਨਾ।
ਠੀਕ ਆ ਬਾਈ ਜੀ।
ਹਾਂ, ਕਿਉਂ ਲਈ ਨਾ ਕੀ ਹੁੰਦਾ ਬਾਈ, ਜਾ ਕੇ ਜੇ ਆਪਾਂ ਵਾਢੀਆਂ ਚ ਨਵੇਂ ਆਉਣੇ ਆਗੇ ਪਸ਼ੂਆਂ ਨੂੰ, ਆਪਣੀਆਂ ਜਾ ਕੇ ਕੱਤੇ 'ਚ ਬੱਕਰੀਆਂ ਸੂ ਪੈਂਦੇ ਨੇ, ਨਾ ਤਾਂ ਉਦੋਂ ਮੱਛਰ ਹੁੰਦਾ, ਨਾ ਠੰਡ ਹੁੰਦੀ ਆ, ਨਾ ਜ਼ਿਆਦਾ ਹੁੰਦੀ ਆ ਗਰਮੀ।
ਹਾਂਜੀ। ਠੀਕ ਠੀਕ ਆ, ਠੀਕ ਆ ਬਾਈ।
ਠੀਕ ਹੈ ਜੀ ਗੱਲ, ਉਹਦੇ ਵਿੱਚ ਕਿਉਂ ਲਈ ਆਪਾਂ ਨੂੰ ਵਧੀਆ ਮੇਮਣੇ ਪਾਲਣ ਨੂੰ ਮਿਲ ਜਾਂਦੇ ਨੇ, ਨਵੇਂ ਬੱਚੇ ਦੀ ਬੱਕਰੀਆਂ ਖਰਾਬ ਕਰਦੀਆਂ, ਦਾਣਾ ਫੱਕਾ ਖਾਂਦੀਆਂ ਨੇ ਬੱਕਰੀਆਂ, ਬਾਹਰੋਂ ਖਾ ਕੇ ਆਉਂਦੀਆਂ ਨੇ, ਉਦੋਂ ਤੰਦਰੁਸਤ ਰਹਿੰਦੀਆਂ ਨੇ।
ਠੀਕ ਆ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਬਾਈ।
ਹਾਂਜੀ, ਕੰਮ ਕਾਰ ਵੀਰੇ ਜਮਾ ਠੀਕ ਠਾਕ ਆ?
ਦੀਪੇ ਓਏ, ਜਮਾ ਓਕੇ ਵੀਰ ਜੀ।
ਠੀਕ ਆ ਬਾਈ, ਸਾਰੇ ਦੇਖਣ ਵਾਲਿਆਂ ਨੂੰ ਦੱਸਦੇ ਵੀਰੇ ਵੀ ਕਿ ਨਾ ਵੀ ਕੰਮ ਸਾਰਿਆਂ ਨੂੰ ਕਰਨਾ ਚਾਹੀਦਾ ਕਿ ਨਾ ਕਰਨਾ ਚਾਹੀਦਾ?
ਕਰਨਾ ਚਾਹੀਦਾ ਵੀਰੇ, ਮਿਹਨਤ ਨਾਲ ਮਿਹਨਤ ਕਰੋ, ਕੰਮ ਕਰੋ, ਮਿਹਨਤ ਨਾਲ ਹੀ ਜਾਨਵਰ ਪਾਲਦੇ ਨੇ ਵੀਰ ਜੀ।
ਹਾਂ, ਮਿਹਨਤ ਕਰੋ ਬਾਈ ਜੀ। ਹਾਂਜੀ ਬਾਈ, ਕਿਹੜਾ ਅੱਜ ਮੇਮਣਾ ਲਿਆਂਦਾ ਉਹ ਦਿਖਾ ਦਿਓ ਚੱਕ ਕੇ ਬਾਈਆਂ ਨੂੰ।
ਬਹੁਤ ਵਧੀਆ ਮਿਹਨਤ ਵੀਰ ਜੀ।
ਹਾਂ ਬਾਈ, ਆਹ ਦੇਖ ਲੈ ਬਾਈਆਂ ਦਾ ਇੱਧਰ ਜਾਲ ਬਣਾਇਆ ਹੋਇਆ ਹੈਗਾ, ਆਹ ਜਾਲ ਦੇ ਵਿੱਚ ਬੱਕਰੀਆਂ ਬਾਈ ਨੇ ਰੱਖੀਆਂ ਹੋਈਆਂ ਨੇ। ਛੋਟੇ ਛੋਟੇ ਮੇਮਣੇ ਲਿਆਂਦੇ, ਕਿੱਦਾਂ ਆਹ ਮੇਮਣਾ ਲਿਆਂਦਾ ਸੀਗਾ ਬਾਈ। ਕੁਆਲਿਟੀ ਚੈੱਕ, ਹਾਂ ਕੁਆਲਿਟੀ ਚੈੱਕ ਕਰ ਲਓ, ਦੇਖ ਲਓ।
ਹਾਂ, ਇੱਦਾਂ ਹੀ ਲਿਆਂਦਾ ਵੀਰ ਜੀ, ਸਵਾ ਮਹੀਨੇ ਦਾ ਬਾਈ ਮੇਮਣਾ ਲਿਆਂਦਾ ਹੋਇਆ ਨੇ ਬਾਈ।
ਹਾਂ, ਸਵਾ ਮਹੀਨੇ ਦਾ ਵੀਰੇ।
ਹਾਂ,
ਠੀਕ ਆ ਵਧੀਆ ਵੀਰੇ, ਕੋਈ ਕੁਆਲਿਟੀ 'ਚ ਕੋਈ ਕਮੀ ਤਾਂ ਨਹੀਂ ਹੈਗੀ?
ਕੁਆਲਿਟੀ ਵਧੀਆ ਵੀਰ ਜੀ।
ਦੇਖੋ ਬਾਈ ਜੀ, ਬਹੁਤ ਬਾਈ ਸ਼ੌਂਕ ਪਗਾ ਰਿਹਾ ਹੈਗਾ। ਹੁਣ ਕਾਲਾ ਬੱਚਾ, ਪਹਿਲਾਂ ਇਹਨੇ ਕਹਿੰਦਾ ਨਾਗਰਾ ਬੱਚਾ ਲਿਆਂਦਾ ਸੀ ਆਪਣੇ ਲਈ, ਉਹ ਵੀ ਦਿਖਾਵਾਂਗੇ ਤੁਹਾਨੂੰ।
ਉਹ ਦਿਖਾ ਦਿਓ ਜੀ, ਇਹ ਪਹਿਲਾਂ ਵੱਡੀ ਪੱਠ ਦਿਖਾ ਦਿਓ ਜੀ।
ਹਾਂ, ਲਿਆ ਵੀਰੇ ਕੱਢ ਕੇ। ਕੁਛ ਕੁ ਪੱਠਾਂ ਆਪਾਂ ਵੀਰੇ ਦਿਖਾਵਾਂਗੇ ਬੱਕਰੀਆਂ, ਕਿਉਂ ਨਹੀਂ ਸਮਾਂ ਹੋ ਰਿਹਾ ਕਿ ਨਾ।
ਬਾਈ ਜੀ। ਪੱਠ ਆਹ ਪੱਠ ਆ ਵੀਰ ਜੀ।
ਆਹ ਦੇਖੋ ਬਾਈ ਜੀ, ਪੱਠਾਂ ਦੇਖ ਲਓ ਬਾਈ ਜੀ ਤੁਸੀਂ ਕਿ ਨਾ ਮੂੰਹੋਂ ਬੋਲਦੀਆਂ ਨੇ। ਬਾਕੀ ਤੁਸੀਂ ਵੀਰੇ ਕਮੈਂਟਾਂ ਦੇ ਵਿੱਚ, ਵੀਡੀਓ ਦੇ ਵਿੱਚ ਸਾਰਾ ਦੱਸਣਾ। ਕਿਉਂ ਵੀਰੇ, ਪੱਠਾਂ ਦੱਸੋ ਵੀ ਕਿਵੇਂ ਨੇ।
ਓਕੇ ਵੀਰੇ, ਓਕੇ ਵੀਰ ਜੀ।
ਠੀਕ ਆ, ਆਹ ਦੇਖੋ ਬਾਈ ਜੀ।
ਮਾਰਚ ਦਾ ਜਨਮ ਹੈ, ਮਾਰਚ 'ਚ ਲਿਆਂਦੀਆਂ ਨੇ
ਹਾਂ, ਇਹ ਵੀਰੇ ਆਪਣੇ ਕਹਿੰਦਾ ਮਾਨ ਗੋਟ ਫਾਰਮ ਬਾਈ ਦੇ ਆਪਣੀ ਬਲੱਡ ਲਾਈਨ ਆ ਬਾਈ ਜੀ। ਇਹ ਬਾਈ ਨੇ ਆਪਾਂ ਤੋਂ ਕਹਿੰਦਾ ਛੋਟੇ ਛੋਟੇ ਪੱਠਾਂ ਖਰੀਦੀਆਂ ਸੀਗੀਆਂ। ਬਾਈ ਨੇ ਬਹੁਤ ਮਿਹਨਤ ਦੇ ਨਾਲ ਉਰੇ ਤੱਕ ਆਇਆਗਾ। ਗਾਹਾਂ ਪਰਮਾਤਮਾ ਮੂਹਰੇ ਦੁਆ ਕਰਦੇ ਆ ਬਾਈ ਜੀ ਵੀ ਬਾਈ ਦੇ ਕਹਿੰਦਾ ਮਿਹਨਤ ਨੂੰ ਰੰਗ ਲਿਆਵੇ ਮਹਾਰਾਜ, ਗਾਹਾਂ ਮੇਮਣੇ ਆਉਣ ਚੰਗੇ ਚੰਗੀ ਗਾਹਾਂ ਨਸਲ ਤੇ ਕੰਮ ਕਰੇ।
ਇਹਨਾਂ ਦੇ ਵੀਰ।
ਬਾਈ ਤੁਹਾਨੂੰ ਜ਼ਿਆਦਾ ਸਮਾਂ ਨਹੀਂ ਹੈਗਾ, ਆਪਾਂ ਸਾਰੇ ਇਹਦੇ ਅੰਦਰ ਜਾ ਕੇ ਜਾਲ 'ਚ ਦਿਖਾਉਣੇ ਆਗੇ।
ਚੱਲ ਚੱਲ
ਬਾਈ ਅੱਗੇ ਵਧਾਉਣ ਦਾ ਕੋਈ ਤੁਹਾਡਾ ਹੋਰ ਇਰਾਦਾ ਹੈਗਾ?
ਬਾਈ, ਵਧਾਵਾਂਗੇ ਵੀਰ ਜੀ।
ਠੀਕ ਆ ਜੀ, ਚੰਗੀ ਗੱਲ ਆ ਬਾਈ ਜੀ। ਆ ਦੇਖੋ ਬਾਈ ਜੀ, ਵਿਚਾਰਾ ਇੰਨੀ ਮਿਹਨਤ ਕਰ ਰਿਹਾ ਹੈਗਾ ਬਹੁਤ ਜ਼ਿਆਦੇ। ਆਪਾਂ ਕਹਿੰਦਾ ਪਰਮਾਤਮਾ ਨੇ ਇਹਦੀ ਮਿਹਨਤ ਨੂੰ ਰੰਗ ਲਾਵੇ। ਠੀਕ ਆ ਜੀ ਗੱਲ। ਆਪਾਂ ਅੱਜ ਕੱਲ੍ਹ ਕਹਿੰਦੇ ਨੇ ਨਵੇਂ ਕੰਮ, ਨਵੇਂ ਕੰਮ ਬਾਈ ਜੀ ਪਹਿਲਾਂ ਥੋੜੇ ਤੋਂ ਸਟਾਰਟ ਕਰੋ, ਕਿਵੇਂ ਬਾਈ ਨੇ ਕਰਿਆ ਹੈਗਾ। ਠੀਕ ਆ ਵੀਰੇ, ਇਹੀ ਰਾਏ ਦੇਣੀ ਚਾਹੁੰਦਾ ਲੋਕਾਂ ਨੂੰ ਆਪਾਂ ਆਪਦੇ ਕਿਹੜੇ ਦੇਖਣ ਵਾਲੇ ਭਾਈ ਨੇ।
ਹਾਂ ਹਾਂ ਵੀਰ ਜੀ, ਹਾਂ ਹਾਂ ਬਾਈ, ਹਾਂ ਪਹਿਲਾਂ ਥੋੜੇ ਤੋਂ ਕਰੋ ਵੀਰ ਜੀ।
ਠੀਕ, ਹਾਂ, ਛੋਟੇ ਤੋਂ ਕੰਮ ਕੰਮ ਸਟਾਰਟ ਕਰੋ, ਕਿਉਂ ਲਈ ਬੰਦਾ ਫਿਰ ਹੌਲੀ ਹੌਲੀ ਸਿੱਖਦਾ ਸਿੱਖ ਜਾਂਦਾਗਾ।
ਹਾਂ ਬਾਈ ਜੀ, ਦੇਖੋ ਜੀ, ਬਹੁਤ ਸਿਰੇ ਦਾ ਬੱਕਰਾ ਜੀ, ਜੋਗਰਾਜ ਨਾਮ ਹੈ ਇਹਦਾ
ਆਹ ਦੇਖੋ ਬਾਈ ਜੀ ਬੱਕਰਾ, ਆਹ ਦੇਖ ਲਓ ਬਾਈ ਜੀ। ਇਹ ਵੀ ਆਪਣੇ ਲਵੇ ਕਿਹੜਾ ਆਪਣਾ ਸੇਰਾ ਬੱਕਰਾ ਹੁੰਦਾ ਸੀਗਾ ਪਹਿਲਾਂ ਵੱਡਾ, ਉਹਦਾ ਬੱਕਰਾ ਬਾਈ ਜੀ ਇਹ। ਬਾਈ ਜੀ ਮੂੰਹ ਤੋਂ ਕੀ ਹੋ ਗਿਆ ਇਹ?
ਹੈ ਜੀ।
ਮੂੰਹ ਤੋਂ ਕਿੰਨੇ ਦੰਦ ਆ?
ਆਹ ਦੇਖੋ ਜੀ,
ਖੀਰਾ ਗਾ ਵੀਰੇ, ਜਮਾ ਕੱਚਾ ਖੀਰਾ ਬਾਈ ਜੀ। ਦੇਖੋ ਕੱਦ ਕਾਠ ਬਹੁਤ ਕਰਨਾ ਹਜੇ ਬੱਚੇ ਨੇ।
ਚਾ ਖੀਰਾ ਬਾਈ।
ਦੇਖੋ ਬਾਈ ਜੀ, ਇੰਨਾ ਹੀ ਕੁਆਲਿਟੀ ਬਾਈ ਨੇ ਰੱਖੀ ਹੁੰਦੀ ਰੱਖੀ ਹੋਈ ਹੈਗੀ।
ਅਰੇ
ਠੀਕ ਹੈ ਗੱਲ। ਤੁਸੀਂ ਵੀ ਬਾਈ ਜੀ ਨਵਾਂ ਸ਼ੌਂਕ ਪਗਾਓ, ਹੌਲੀ ਹੌਲੀ ਛੋਟੇ ਪਸ਼ੂਆਂ ਤੋਂ ਥੋੜ੍ਹਿਆਂ ਤੋਂ ਕੰਮ ਸਟਾਰਟ ਕਰੋ।
ਚਾ
ਠੀਕ ਹੈ ਜੀ। ਸਾਰੇ ਬਾਈਆਂ ਨੇ ਵੀਰੇ ਦੱਸਣ ਨਾਲ ਦੱਸਦੇ ਬਾਈਆਂ ਨੂੰ ਵੀ ਕੰਮਕਾਰ ਕਿਵੇਂ ਆ ਕਿਵੇਂ ਨਾ।
ਕੰਮਕਾਰ ਬਹੁਤ ਵਧੀਆ ਵੀਰ ਜੀ।
ਠੀਕ ਹੈ ਜੀ, ਚਲੋ ਠੀਕ ਆ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਆ ਵੀਰੇ।
ਹਾਂਜੀ
ਠੀਕ ਆ, ਵੱਧ ਤੋਂ ਵੱਧ ਤੁਸੀਂ ਸਪੋਰਟ ਕਰੋ ਸਾਨੂੰ, ਕਿਹੜੇ ਨਵੇਂ ਭਰਾ ਜੁੜਦੇ ਨੇ ਵੱਧ ਤੋਂ ਵੱਧ ਜੁੜੋ ਸਾਡੇ ਨਾਲ।
ਠੀਕ ਹੈ ਵੀਰ ਜੀ।
ਓਕੇ ਬਾਈ ਜੀ, ਓਕੇ ਜੀ।
ਬਾਈ ਧੰਨਵਾਦ ਬਾਈ ਜੀ ਤੁਹਾਡਾ।